ਪਾਤੜਾਂ ਸ਼ਹਿਰ ਅੰਦਰ ਚੋਰੀ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਹਨ, ਜਦੋਂ ਕਿ ਹਰ ਰਾਤ ਕੋਈ ਨਾ ਕੋਈ ਚੋਰਾਂ ਵੱਲੋਂ ਅ, ਦੁਕਾਨ ਜਾਂ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜਿੱਥੇ ਅੱਜ ਰਾਤ, ਬੀਤੀ ਰਾਤ ਇੱਕ ਮਾਈ ਡੇਰੇ ਵਾਲੀ ਗਲੀ ਦੇ ਵਿੱਚ ਕੱਪੜੇ ਵਾਲੀ ਦੁਕਾਨ ਦੇ ਉੱਤੇ, ਕਾਫੀ ਅ, ਵੱਡੇ ਦੁਕਾਨ ਸੀਗੀ, ਸ਼ੋਰੂਮ ਸੀਗਾ, ਉੱਥੇ ਵੀ ਚੋਰਾਂ ਵੱਲੋਂ ਜਾ ਕੇ ਚੋਰੀ ਕਰਨ ਦੀ ਅ- ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਸਫਲ ਰਹੇ, ਜਿੱਥੇ ਕਿ ਉਹਨਾਂ ਦੀ ਨਗਦੀ ਵਗੈਰਾ ਤਾਂ ਲੈ ਕੇ ਆਏ, ਪਰ ਆਂਢੀਆਂ ਗੁਆਂਢੀਆਂ ਨੇ ਦੇਖ ਲਿਆ ਚੋਰਾਂ ਨੂੰ, ਜਦੋਂ ਕਿ ਰੌਲਾ ਪਾਉਣ ਤੇ ਚੋਰ ਨਗਦੀ ਲੈ ਕੇ ਫਰਾਰ ਹੋ ਗਏ। ਪਰ ਦੇਖਣ ਵਾਲੀ ਗੱਲ ਹੈ ਕਿ ਦੋ ਤਿੰਨ ਦੁਕਾਨਾਂ ਦੇ ਉੱਤੇ ਅ, ਤਕਰੀਬਨ ਦੁਕਾਨਾਂ ਦੇ ਅੰਦਰ ਵੜ ਕੇ ਅ, ਉਹਨਾਂ ਦੇ ਗੱਲੇ ਤੋੜ ਕੇ ਵੀ ਉਹਨਾਂ ਦੇ ਵਿੱਚੋਂ ਜੋ ਕੁਝ ਪਿਆ ਸੀ ਲੈ ਗਏ ਆ। ਪਰ ਇੱਕਾ ਦੁੱਕਾ ਘਟਨਾਵਾਂ ਇਸ ਤਰ੍ਹਾਂ ਦੀਆਂ ਇਹ ਵਾਪਰੀਆਂ ਹਨ, ਜਿੱਥੇ ਕਿ ਤਕਰੀਬਨ ਅ, ਜ਼ਿਆਦਾ ਕੋਈ ਜਾਨੀ ਅ, ਮਾਲੀ ਨੁਕਸਾਨ ਤਾਂ ਨਹੀਂ ਕੀਤਾ ਚੋਰਾਂ ਨੇ, ਕਿਉਂਕਿ ਚੋਰਾਂ ਨੂੰ ਜਦੋਂ ਪਤਾ ਲੱਗ ਗਿਆ ਕਿ ਘਰ ਦੇ ਮਾਲਕ ਤੇ ਆਂਢੀ ਗੁਆਂਢੀ ਜਾਗ ਗਏ ਆ, ਉਹ ਫਰਾਰ ਹੋਣ ਲੱਗੇ ਮਿੰਟ ਲਾਉਂਦੇ ਆ। ਇਸੇ ਤਰ੍ਹਾਂ ਹੀ ਕੁਛ ਦਿਨ ਪਹਿਲਾਂ ਇੱਥੇ ਡੀਸੀ ਸਾਈਕਲਾਂ ਵਾਲਾ ਜਿਹੜਾ ਕਿ ਉਸ ਦੀ ਦੁਕਾਨ ਦੇ ਅੰਦਰ ਵੀ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਸ ਤੋਂ ਬਾਅਦ ਕੁਛ ਅ, ਸਮਾਂ ਬੀਤਣ ਮਗਰੋਂ ਹੀ ਉਹਦੇ ਘਰ ਵਿੱਚ ਵੀ ਕੁਛ ਲੈਪਟਾਪ ਅਤੇ ਸੋਨੇ ਦੇ ਗਹਿਣੇ ਦੇ ਨਾਲ ਨਾਲ ਕੁਛ ਨਗਦ ਕੈਸ਼ ਵੀ ਜਿਹੜਾ ਪਿਆ ਸੀ, ਉਹ ਵੀ ਚੋਰ ਲੈ ਕੇ ਰਫੂ ਚੱਕਰ ਹੋ ਗਏ ਹਨ। ਅਸੀਂ ਗੱਲ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਚੋਰ ਜਿਹੜੀ ਕਿ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ, ਉਹ ਕੈਮਰੇ ਦੇ ਵਿੱਚ ਕੈਦ ਹੋ ਗਏ ਹਨ, ਔਰ ਜਿਹੜੇ ਕਿ ਦੁਕਾਨ ਦੇ ਮਾਲਕ ਨੇ ਉਹ ਵੀ ਦੱਸਦੇ ਨੇ ਕਿ ਕਿਸ ਤਰ੍ਹਾਂ ਇਹਨਾਂ ਨੇ ਚੋਰੀ ਨੂੰ ਅੰਜਾਮ ਦਿੱਤਾ। ਵੀ ਇੱਕ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਜਦੋਂ ਕਿ ਇਹ ਸਾਈਕਲਾਂ ਦੀ ਦੁਕਾਨ ਅਤੇ ਇਹਨਾਂ ਦੇ ਘਰ ਵਿੱਚ ਵੀ ਵੜ ਕੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਚੋਰਾਂ ਦੇ ਹੌਸਲੇ ਬੁਲੰਦ ਦਿਖਾਈ ਦੇ ਰਹੇ ਹਨ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਚੋਰਾਂ ਨੂੰ ਕਾਬੂ ਪਾਉਣ ਲਈ ਕਿੰਨਾ ਸਮਾਂ ਹੋਰ ਲੱਗੇਗਾ।
ਉੱਨੀ ਪੰਜ ਨੂੰ ਚੋਰੀ ਹੋਈ ਸੀ ਇਹਨਾਂ ਦੀ ਡੀਸੀ ਸਾਈਕਲ ਵਾਲੇ ਦੇ ਮਕਾਨ ਦੇ ਅੰਦਰ ਚੋਰ ਦਾਖਲ ਹੋ ਕੇ ਕੈਸ਼ ਗਹਿਣੇ ਦੇ
ਨੂੰ ਜਿਹੜੇ ਕਿ ਸ਼ਟਰ ਅ, ਤੋੜ ਕੇ ਉੱਤੋਂ ਦੀ ਅ, ਚੋਰ ਅੰਦਰ ਵੜਿਆ ਸੀਗਾ, ਜਿੱਥੇ ਉਹਨੇ ਡੀਸੀ ਸਾਈਕਲਾਂ ਵਾਲੀ ਦੁਕਾਨ ਦੇ ਉੱਤੇ ਮਦਨ ਲਾਲ ਦੇ ਘਰੇ ਵੀ ਚੋਰੀ ਕੀਤੀ ਹੈ, ਜਿਹੜੀ ਕਿ ਸੋਨਾ ਵਗੈਰਾ ਚੁੱਕ ਕੇ ਲੈ ਗਏ ਸੀ। ਅਸੀਂ ਤੁਹਾਨੂੰ ਹੋਰ ਵੀ ਦਿਖਾਵਾਂਗੇ, ਗੱਲ ਵੀ ਕਰਦੇ ਹਾਂ ਅਸੀਂ ਉਹਨਾਂ ਨਾਲ ਕਿ ਜਿਹੜਾ ਇੱਥੋਂ ਕਿਸ ਤਰ੍ਹਾਂ ਚੋਰਾਂ ਦੇ ਹੌਸਲੇ ਬੁਲੰਦ ਹਨ ਔਰ ਕਿਸ ਤਰ੍ਹਾਂ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ।
ਹੌਸਲੇ ਇੰਨੇ ਬੁਲੰਦ ਹਨ ਕਿ ਜਿੱਥੇ ਮੱਥਾ ਟੇਕਦੇ ਮਾਤਾ ਦੇ ਪੈਸੇ ਵੀ ਗੱਲੇ ਦੇ ਵਿੱਚੋਂ ਕੱਢ ਕੇ ਲੈ ਗਏ। ਕਿ ਡੀਸੀ ਸਾਈਕਲਾਂ ਵਾਲੇ ਦੇ ਘਰ ਜਿਹੜੇ ਕਿ ਮਦਨ ਲਾਲ ਨੇ ਦੱਸਿਆ ਕਿ ਸਾਡੇ ਅ, ਮਾਤਾ ਦੇ ਜਿਹੜੇ ਗੱਲਾ ਸੀਗਾ, ਉਹਦੇ ਵਿੱਚੋਂ ਵੀ ਪੈਸੇ ਲੈ ਕੇ ਚੋਰ ਰਫੂ ਚੱਕਰ ਹੋ ਗਏ, ਪਰ ਅਜੇ ਤੱਕ ਚੋਰਾਂ ਦਾ ਕੋਈ ਸੁਰਾਗ ਨਹੀਂ ਮਿਲਿਆ। ਜਿਵੇਂ ਇਹਨਾਂ ਦੱਸਿਆ ਕਿ ਅ, ਤਕਰੀਬਨ ਦੋ ਲੱਖ ਦੇ ਕਰੀਬ ਇਹਨਾਂ ਦੇ ਘਰ ਦੇ ਵਿੱਚ ਤੇ ਦੁਕਾਨ ਦੇ ਵਿੱਚ ਜਿਹੜੇ ਕਿ ਸਮਾਨ, ਸੋਨਾ ਔਰ ਲੈਪਟਾਪ ਵਗੈਰਾ ਚੋਰੀ ਕਰਕੇ ਜਿਹੜੇ ਚੋਰ ਰਫੂ ਚੱਕਰ ਹੋਏ ਹਨ। ਬਸ। ਕੀ ਲੈ ਗਏ ਇੱਥੋਂ?
ਲੈਪਟਾਪ ਲੈ ਗਿਆ ਜੀ, ਕੈਸ਼ ਸੀਗਾ, ਇੱਕ ਤੋਲਾ ਸੋਨਾ ਸੀਗਾ।
ਸੋਨਾ ਵੀ ਲੈ ਗਏ?
ਹਾਂ ਜੀ ਹਾਂ, ਇੱਕ ਤੋਲਾ।
ਕਿੰਨੇ ਜਣੇ ਸੀਗੇ?
ਇਕੱਲਾ ਹੀ ਸੀਗਾ ਜੀ।
ਤੁਸੀਂ ਕਿੱਥੇ ਗਏ ਹੋਏ ਸੀ?
ਅੱਜ ਤਾਂ ਸਾਨੂੰ ਸੁੱਤੇ ਪਏ ਸੀਗੇ ਜੀ, ਬਾਹਰੋਂ ਕੁੰਡੇ ਲਾਤੇ ਜੀ ਉਹਨੇ, ਕੁੰਡੇ ਲਾ ਕੇ ਸਾਨੂੰ ਪਤਾ ਨਹੀਂ ਲੱਗਿਆ ਹੈਗਾ।
ਤੁਸੀਂ ਪੁਲਿਸ ਨੂੰ ਫੋਨ ਕਰ ਦਿੰਦੇ, ਮੋਬਾਈਲ ਤਾਂ ਕੋਲ ਹੋਣਾ।
ਪੁਲਿਸ ਨੂੰ ਸ- ਜੋ ਸਾਨੂੰ ਸਾਢੇ ਚਾਰ ਵਜੇ ਪਤਾ ਲੱਗਿਆ ਜੀ, ਸਾਨੂੰ ਉਦੋਂ ਪਹਿਲਾਂ ਪਤਾ ਹੀ ਨਹੀਂ ਲੱਗਿਆ ਹੈਗਾ ਜੀ।
ਦੀ ਲਾਈਟ ਲਾ ਰੱਖੀ ਤੇ ਉਹਨੇ ਦੇਖਿਆ ਮੋਮਬੱਤੀ ਵਾਲਾ ਬੰਦਾ ਕਿਹੜਾ।
ਇੱਧਰ ਦੋ ਕਮਰਿਆਂ 'ਚ ਪਈ ਸੀ ਉਧਰ ਕੁੰਡਾ।
ਜੀ, ਕੀ ਨਾਂ ਜੀ ਤੁਹਾਡਾ ਔਰ ਕਿਹੜੀ ਨਾਮ ਤੇ ਦੁਕਾਨ ਹੈ ਤੁਹਾਡੀ? ਕੀ ਗੱਲਬਾਤ ਹੋ ਗਈ ਸੀ ਤੁਹਾਡੇ ਘਰੇ ਇੱਥੇ ਕੋਈ ਚੋਰ ਵਗੈਰਾ ਕਹਿੰਦੇ ਸੀ ਆਏ?
ਰਾਜ ਕੁਮਾਰ ਮੇਰਾ ਨਾਮ ਹੈ ਜੀ। ਮਾਈ ਡੇਰੇ ਵਾਲੀ ਗਲੀ 'ਚ ਆਪਣੀ ਦੁਕਾਨ ਹੈ ਜੀ। ਅਤੇ ਮੈਂ ਤਿੰਨ ਕੁ ਵਜੇ ਬੈਠ ਕੇ ਬਹਿ ਗਿਆ, ਸਿਮਰਨ 'ਤੇ ਬਹਿ ਗਿਆ ਸੀ ਜੀ। ਮੈਂ ਸਾਢੇ ਕੁ ਤਿੰਨ ਵਜੇ ਰਸੋਈ 'ਚ ਵਗ ਗਿਆ। ਰਸੋਈ ਤੋਂ ਬਾਅਦ ਜਦੋਂ ਮੈंने ਦੇਖਿਆ ਬੰਦਾ ਵੀ ਮੋਬਾਇਲ ਲੈ ਕੇ ਲਾਈਟ ਲਾ ਕੇ ਉੱਤੇ ਪੌੜੀਆਂ 'ਤੇ ਭੱਜ ਗਿਆ ਸਾਡੇ। ਫਿਰ ਮੈਂ ਉਹਦੇ ਮਗਰੇ ਭੱਜ ਗਿਆ ਪੋਚਾ ਲੈ ਕੇ। ਜਦੋਂ ਭੱਜ ਗਿਆ, ਬਸ ਉਹ ਬੰਦੇ ਫਰਾਰ ਹੋ ਗਏ। ਵੀ ਮਾੜਾ ਮੋਟਾ ਨੁਕਸਾਨ ਹੋਇਆ ਆਪਣਾ, ਵੀ ਨੁਕਸਾਨ ਹੋਣ ਤੋਂ ਬਚ ਗਿਆ। ਬਸ ਜਿੰਦੇ ਜਿੰਦੇ ਤੋੜ ਗਏ, ਮਾੜਾ ਮੋਟਾ ਜੇ ਲੈ ਗਏ ਹੋਣਗੇ ਪੰਜ ਦਸ ਪੀਸ ਲੋਅਰ ਲੂਰ ਹੋ ਸਕਦਾ ਲੈ ਗਏ ਹੋਣ।
ਗੁਆਂਢੀਆਂ ਦੇ ਤੁਹਾਡੇ ਜਿਹੜੀਆਂ ਦੋ ਤਿੰਨ ਦੁਕਾਨਾਂ ਤੇ ਹੋਰ ਵੀ ਕਹਿੰਦੇ ਕੋਈ ਨੁਕਸਾਨ ਕੀਤਾ ਉਹਨਾਂ ਚੋਰਾਂ ਨੇ?
ਹਾਂ, ਉਹਨਾਂ ਦੇ ਜਿੰਦੇ ਜਿੰਦੇ ਤੋੜ ਗਏ, ਉਹਨਾਂ ਦੇ ਪੈਸੇ ਵੀ ਲੈ ਗਏ ਥੋੜ੍ਹੇ ਮੋਟੇ, ਪੰਦਰਾਂ ਕੁ ਹਜ਼ਾਰ ਰੁਪਏ ਕਹਿੰਦੇ ਨੇ ਲੈ ਗਏ। ਸਾਡਾ ਤਾਂ ਕੁਛ ਨਹੀਂ, ਸਾਡੇ ਜਿ- ਜਿੰਦੇ ਜੁੰਦੇ ਸਾਰੇ ਖੁੱਲ੍ਹੇ ਸੀਗੇ, ਗੱਲਾ ਖੁੱਲ੍ਹਾ ਸੀ, ਸਾਡਾ ਕੁਛ ਨਹੀਂ ਸੀਗਾ, ਨਾ ਕੁਛ ਲੈ ਕੇ ਗਏ ਸਾਡਾ।
ਕਿਸੇ ਬੰਦੇ ਦੇ ਪਤਾ ਲੱਗਿਆ ਜੀ, ਕੋਈ ਫੜਿਆ ਗਿਆ ਪੁਲਿਸ ਨੇ ਫੜਿਆ ਕੋਈ?
ਨਾ, ਬੰਦਾ ਨਹੀਂ ਹਲੇ ਫੜਿਆ। ਪੁਲਿਸ ਵਾਲੇ ਆਏ ਸੀਗੇ, ਉਹ ਆਪਦੀ ਕਾਰਵਾਈ ਸਾਰੀ ਪਾ ਕੇ ਲੈ ਗਏ।
ਜੇਕਰ ਤੁਸੀਂ ਨਾ ਜਾਗਦੇ ਮੌਕੇ ਤੇ ਤਾਂ ਕੀ ਲੱਗਦਾ ਤੁਹਾਨੂੰ ਕੋਈ ਨੁਕਸਾਨ ਵੱਡਾ?
ਹੋ ਸਕਦਾ ਫਿਰ ਜੇ ਉਹ ਮਾਲ ਇਕੱਠਾ ਕਰਕੇ ਲੈ ਜਾਂਦੇ, ਥੋੜ੍ਹਾ ਮੋਟਾ ਇਕੱਠਾ ਕਰ ਲਿਆ ਸੀ ਉਹਨਾਂ ਨੇ ਮਾਲ, ਥੋੜ੍ਹਾ ਜਿਹਾ ਲੈ ਵੀ ਗਏ ਸੀਗੇ।
ਕੋਈ ਜਾ
ਉਹ ਸੈਂਟਰ ਸਿਟੀ ਦੇ ਉੱਤੋਂ ਥੋੜ੍ਹਾ ਜਿਹਾ ਮਿਲਿਆ ਇੱਕ ਲਿਫਾਫਾ ਜਿਹਾ ਮਾਲ ਦਾ।
ਕੋਈ ਜਾਨੀ ਨੁਕਸਾਨ ਵੀ ਕਰ ਸਕਦੇ ਸੀਗੇ?
ਹਾਂ, ਕਰ ਸਕਦੇ ਜੀ, ਜੇ ਸਾਡਾ ਬਾਰ ਬੰਦ ਸੀ ਜੀ, ਜੇ ਸਾਡਾ ਜਿੱਥੇ ਜੇ ਬਾਰ ਬੰਦ ਖੁੱਲ੍ਹਾ ਹੁੰਦਾ ਗੇਟ ਤਾਂ ਅਸੀਂ ਸੁੱਤੇ ਪਏ ਸੀ, ਸਾਨੂੰ ਮਾਰ ਵੀ ਸਕਦੇ ਸੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਹਾਂ ਵੀ ਬਸ ਵੀ ਉਹਨਾਂ ਨੂੰ ਜਲਦੀ ਤੋਂ ਜਲਦ ਫੜਿਆ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇੱਕ ਉਹ ਵੀ ਕਹਿ ਦਿਓ ਵੀ ਕੈਮਰੇ।
ਤੁਹਾਡਾ ਕੀ ਗੱਲਬਾਤ ਹੋਈ ਸੀ? ਇਹ ਤੁਹਾਡੇ ਦ- ਦੁਆਰੇ ਦੁਆਰੇ ਚੋਰੀ ਹੋ ਗਈ, ਕੀ ਗੱਲਬਾਤ?
ਪਹਿਲਾਂ ਤਾਂ ਦੁਕਾਨ 'ਤੇ ਆਇਆ ਜੀ ਆਪਣੇ ਪਿਛਲੇ ਮਹੀਨੇ ਸਤਾਰਾਂ ਪੰਜ ਨੂੰ, ਉਹਦੇ ਗੱਲੇ ਵਿੱਚ ਤੀਹ ਪੈਂਤੀ ਹਜ਼ਾਰ ਰੁਪਏ ਪਏ ਤੇ ਉਹ ਲੈ ਗਿਆ ਚੱਕ ਕੇ ਉਹ। ਅਗਲੀ ਵਾਰੀ ਉੱਨੀ ਛੇ ਨੂੰ ਆ ਗਿਆ, ਆਪਣੇ ਦੁਕਾਨ 'ਤੇ ਹੀ ਵਗ ਗਿਆ। ਫੇਰ ਦੁਕਾਨ 'ਤੇ ਉਹਨੂੰ ਕੁਛ ਮਿਲਿਆ ਨਹੀਂ। ਮੈਂ ਹੁਣ ਗੱਲੇ 'ਚ ਰੱਖ ਕੇ ਨਹੀਂ ਆਉਂਦਾ ਸੀ ਕੁਛ।
ਕੀ ਨਾਮ ਤੇ ਤੁਹਾਡੀ ਦੁਕਾਨ?
ਆਪਣਾ ਦੁਕਾਨ ਦਾ ਨਾਮ ਹੈ ਡੀ ਸੀ ਸਾਈਕਲ ਸਟੋਰ। ਫਿਰ ਨਾ ਜੀ, ਮਹੀਨਾ ਹੀ ਮਹੀਨੇ ਹੀ ਹੋਇਆ ਜੀ, ਸਤਾਰਾਂ ਪੰਜ, ਸਤਾਰਾਂ ਛੇ ਲਾ ਲਓ, ਉੱਨੀ ਛੇ।
ਦੋ ਮਹੀਨਿਆਂ ਦੇ ਵਿੱਚ ਤੁਹਾਡੀ ਦੋ ਵਾਰ ਚੋਰੀ ਹੋ ਕੀਤੀ? ਅੱਛਾ, ਮਹੀਨੇ ਦੇ। ਠੀਕ ਹੈ।
ਅਤੇ ਫਿਰ ਘਰੇ ਆ ਗਿਆ ਰੋਸ਼ਨਦਾਨ ਵਿੱਚ ਜੀ। ਘਰੇ ਆ ਕੇ ਸਾਰੇ ਆਪਣੇ ਅਲਮਾਰੀਆਂ ਨਮੂਰੀਆਂ ਫਰੋਲ ਕੇ ਸਾਨੂੰ ਬਾਹਰੋਂ ਕੁੰਡਾ ਲਾਤਾ ਨੇ ਤਿੰਨੇ ਕਮਰਿਆਂ ਦੇ, ਸਾਰੇ ਕਮਰੇ ਫਰੋਲ ਕੇ ਲੈਪਟੋਪ ਲੈ ਗਿਆ, ਪੈਸੇ ਲੈ ਗਿਆ, ਦੋ ਸ਼ਾਂਪਾਂ ਦੀ ਲੇਡੀ ਉਹ ਲੈ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਤੁਹਾਡਾ?
ਸਾਡਾ ਹੋ ਗਿਆ ਜੀ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਦੋ ਢਾਈ ਲੱਖ ਰੁਪਏ ਦਾ ਸਮਾਨ।
ਹਾਂ ਹਾਂ ਜੀ, ਦੋ ਢਾਈ ਲੱਖ ਦਾ। ਇੱਕ ਮਹੀਨੇ ਦੇ ਵਿੱਚ ਦੋ ਵਾਰੀ ਆ ਗਿਆ। ਇਕੱਲਾ ਹੀ ਬੰਦਾ ਸ਼ੋਅ ਹੋ ਰਿਹਾ ਘਰੇ।
ਕੀ ਤੁਸੀਂ ਪੁਲਿਸ ਪ੍ਰਸ਼ਾਸਨ
ਖੱਬੇ ਹੱਥ ਵਾਲਾ ਬੰਦਾ ਹੈ, ਹੱਥ ਦੇ ਉਹਦੇ ਟੈਟੂ ਬਣਿਆ ਹੈ।
ਵੀ
ਖੱਬੇ ਹੱਥ ਨਾਲ ਪਹਿਲਾਂ ਗੱਲਾ ਪੱਟਿਆ, ਫਿਰ ਆਪਣੇ ਦੁਕਾਨ 'ਤੇ ਆ ਕੇ ਪਾਣੀ ਪੀਤਾ ਉਹਨੇ ਖੱਬੇ ਹੱਥ ਨਾਲ ਹੀ।
ਉਹਦੀ ਸ਼ਕਲ ਦਿਖ ਰਹੀ ਹੈ ਜੋ ਜਿਹਨੇ?
ਸਾਈਕਲ ਥੋੜ੍ਹੀ ਥੋੜ੍ਹੀ ਦਿਖ ਰਿਹਾ ਜਿਵੇਂ ਪੱਚੀ
ਅੱਛਾ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਛੱਬੀ ਸਾਲ ਦਾ ਮੁੰਡਾ ਹੋਵੇ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਗੌਰ ਕਰਕੇ ਫੜਿਆ ਜਾਵੇ ਉਹਨੂੰ।
ਅੱਛਾ।
ਆਉਂਦੇ ਨੇ ਇੱਕ ਵਾਰੀ ਮਾੜਾ ਜਿਹਾ ਬਸ ਫੋਟੋ ਖਿੱਚ ਕੇ ਲੈ ਕੇ ਬਾਗੇ, ਮੁੜ ਕੇ ਆਏ ਨਹੀਂ, ਸਾਨੂੰ ਪੁੱਛਿਆ ਨਹੀਂ ਕਿਸੇ ਨੇ ਕੁਛ।
ਅਹ ਕੀ ਤੁਹਾਡੀ ਦੁਕਾਨ ਦਾ ਕੀ ਨਾਂ ਹੈ ਔਰ ਤੁਹਾਡਾ ਕੀ ਨਾਂ ਹੈ?
ਮੇਰਾ ਸਤੀਸ਼ ਕੁਮਾਰ ਨਾਂ ਆ। ਸਤੀਸ਼ ਕੱਪੜੇ ਵਾਲੇ ਦੀ ਦੁਕਾਨ ਬਚ ਗਈ ਮੇਰੀ, ਤੇ ਨਾਲ ਮੇਰੇ ਬੇਟੇ ਦੀ ਦੁਕਾਨ ਆ, ਰੈਡੀਮੇਡ ਦੀ ਦੁਕਾਨ ਆ, ਉਹ ਐਸ ਕੇ ਗਾਰਮੈਂਟਸ ਆ। ਤੀਜੀ ਦੁਕਾਨ ਭੋਲੇ ਪ੍ਰੇਮੀ ਦੀ ਆ, ਲਹਿਰੇ ਵਾਲੇ ਦੀ। ਤਕਰੀਬਨ ਤਿੰਨ ਕੁ ਵਜੇ ਮੇਰੀ ਮਿਸਿਸ ਬਾਥਰੂਮ ਕਰਨ ਵਾਸਤੇ ਉੱਠੀ। ਬਾਥਰੂਮ ਕਰਕੇ ਜਦੋਂ ਆਈ, ਕਹਿੰਦੀ ਮੈਨੂੰ ਸੁਪਨਾ ਆਇਆ ਕੋਠੇ ਉੱਤੇ ਜਿਵੇਂ ਬੰਦੇ ਲੱਗਦੇ ਨੇ। ਫਿਰ ਪੰਜ ਕੁ ਮਿੰਟ ਬਾਅਦ ਲਹਿਰੇ ਵਾਲੇ ਭੋਲੇ ਦੀ ਆਵਾਜ਼ ਆਉਂਦੀ ਆ, ਮੇਰੇ ਬੇਟੇ ਨੂੰ ਆਵਾਜ਼ ਮਾਰਦਾ, ਮੋਨੂ ਓਏ, ਕੋਠੇ ਉੱਤੇ ਬੰਦੇ ਆ ਗਏ, ਬੰਦੇ ਆ ਗਏ। ਅਸੀਂ ਜੀ ਕੋਠੇ ਦੇ ਜਾਣ ਦੀ ਵੀ ਬਾਹਰ ਗਲੀ ਵਾਲਾ ਸ਼ਟਰ ਖੋਲ੍ਹਿਆ। ਸ਼ਟਰ ਖੋਲ੍ਹਿਆ ਤਾਂ ਅੱਗੇ ਮੇਰੀ ਵਾਲੀ ਦੁਕਾਨ ਦੇ ਵਿੱਚ ਵੀ ਗੱਲਾਂ ਦੇ ਵਿੱਚ ਦੂਜੀ ਦੁਕਾਨ 'ਚ ਦਸ ਮਿੰਟ ਪੂਰੇ ਮੇਰੀ ਦੁਕਾਨ ਦੇ ਉੱਤੇ ਬੈਠੇ ਨੇ। ਮੇਰੇ ਗੱਲੇ 'ਚ ਸੱਤ ਸੌ ਛਿਆਸੀ ਨੰਬਰ ਦੇ ਨੋਟ ਪਏ ਜੀ ਪੰਦਰਾਂ ਹਜ਼ਾਰ ਰੁਪਏ ਦੇ, ਦਸ ਹਜ਼ਾਰ ਦੇ ਪੁਰਾਣੇ ਸੀ, ਪੰਜ ਸੌ ਤੇ ਹਜ਼ਾਰ ਦੇ, ਪੰਜ ਪੰਜ ਸੌ ਦੇ ਤੇ ਸੌ ਦੋ ਸੌ ਦੇ ਦੂਜੇ ਪੰਦਰਾਂ ਹਜ਼ਾਰ ਦੇ ਸੀ, ਉਹ ਲੈ ਗਏ। ਬਾਕੀ ਆ ਜਿਹੜੇ ਪੁਰਾਣੇ ਸੀ ਉਹ ਲੈ ਕੇ ਨਹੀਂ ਗਏ। ਉਸ ਤੋਂ ਬਾਅਦ ਮੇਰੇ ਬੇਟੇ ਵਾਲੀ ਦੁਕਾਨ 'ਚ ਗੱਲਾ ਤੋੜਿਆ, ਉੱਥੇ ਪੂਰਾ ਦਸ ਮਿੰਟ ਲਾਇਆ, ਉਹਦੇ ਗੱਲੇ ਨੂੰ ਜਿੰਦਾ ਨਿੱਗਰ ਲੱਗਿਆ ਹੋਇਆ ਸੀ, ਜ਼ੋਰ ਲਾਇਆ ਪੂਰਾ, ਜ਼ੋਰ ਲਾ ਕੇ ਪੇਚਕਸ ਲਾ ਕੇ ਸਮਕਾ ਦੀ ਉਹ ਗੱਲਾ ਤੋੜ ਕੇ ਲੈ ਕੇ ਕੁਛ ਨਹੀਂ ਗਏ। ਉਸ ਤੋਂ ਬਾਅਦ ਰੌਲਾ ਪੈ ਗਿਆ, ਪੇਚਕਸ ਆਪਣਾ ਉੱਥੇ ਹੀ ਛੱਡ ਗਏ ਨੇ। ਲਹਿਰੇ ਵਾਲੇ ਪ੍ਰੇਮੀ ਦੀ ਮਿਹਰਬਾਨੀ ਹੋ ਗਈ ਜੀ, ਉਹਨੇ ਰੌਲਾ ਪਾਇਆ ਨਹੀਂ ਸਾਨੂੰ ਜਾਨੀ ਮਾਲੀ ਨੁਕਸਾਨ ਵੀ ਕਰ ਸਕਦੇ ਸੀਗੇ।
ਪ੍ਰਸ਼ਾਸਨ ਨੇ ਕੀ ਕਾਰਵਾਈ?
ਕੋਈ ਕੱਪੜਾ ਲੀੜਾ ਜਿਹੜਾ ਕੱਪੜਾ ਲੀੜਾ ਤੁਹਾਡਾ?
ਕੱਪੜਾ ਜਿਹੜਾ ਕੋਈ ਨਹੀਂ, ਇੱਕ ਥੈਲੇ ਦੇ ਵਿੱਚ ਰੈਡੀਮੇਡ ਪੈਂਟਾਂ ਤੇ ਲੋਅਰਾਂ ਪਾ ਕੇ ਗਏ ਸੀਗੇ। ਉਹ ਸਿਟੀ ਸੈਂਟਰ ਮਾਰਕੀਟ ਦੇ ਕੋਠੇ ਤੇ ਉੱਤੋਂ ਚੱਕ ਕੇ ਲਿਆਇਆ। ਜਦੋਂ ਪੁਲਿਸ ਆਈ ਆ, ਪੁਲਿਸ ਵਾਲੇ ਨਾਲ ਸੀ, ਉਹ ਥੈਲਾ ਚੁੱਕ ਕੇ ਲਿਆਇਆ ਉੱਥੋਂ।
ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ?
ਪ੍ਰਸ਼ਾਸਨ ਨੂੰ ਰੋਜ਼ ਹੀ ਇੱਥੇ ਪਾਕਿਸਤਾਨ ਵਿੱਚ ਚੋਰੀਆਂ ਹੁੰਦੇ ਨੇ, ਕਿਹੜਾ ਦਿਨ ਖਾਲੀ ਜਿਸ ਦਿਨ ਚੋਰੀ ਨਹੀਂ ਹੁੰਦੀ? ਕਦੇ ਕਾਨਗੜ੍ਹ ਰੋਡ ਦੇ ਉੱਤੇ, ਕਦੇ ਦਿਨ ਦਿਹਾੜੇ ਸਾਰੇ ਪਾਸੇ ਚੋਰੀਆਂ ਹੁੰਦੀਆਂ ਨੇ।
ਬਾਜ਼ਾਰ 'ਤੇ ਥੋੜ੍ਹੇ ਦਿਨ ਪਹਿਲਾਂ ਹੋਰ ਵੀ ਕਈ ਦੁਕਾਨਾਂ ਤੇ ਚੋਰੀਆਂ ਹੋਈਆਂ ਸੀ, ਕੀ ਲੱਗਦਾ ਤੁਹਾਨੂੰ ਕੋਈ ਪ੍ਰਸ਼ਾਸਨ ਦੀ ਕਮੀ?
ਆਏ ਤਾਂ ਹੁਣ ਕਾਨਗੜ੍ਹ ਰੋਡ ਦੇ ਉੱਤੇ ਵੀ ਚੋਰੀ ਹੋਈ ਹੈ ਜੀ। ਨਾਲੇ ਜਿਹੜਾ ਬੰਦਾ ਦੇਖਦਾ, ਦੇਖਣ ਵਾਲੇ ਨੂੰ ਕਟਾਪਾ ਚਾੜ ਦਿੰਦੇ ਨੇ। ਪ੍ਰਸ਼ਾਸਨ ਦਾ ਨਾਲ ਮਿਲਿਆ ਹੋਇਆ, ਪ੍ਰਸ਼ਾਸਨ ਜੇ ਕਰਨਾ ਜੇ ਸਭ ਕੁਝ ਕਰ ਸਕਦਾ ਪ੍ਰਸ਼ਾਸਨ ਦੇ।
ਪ੍ਰਸ਼ਾਸਨ ਨੇ ਹੁਣ ਕੋਈ ਕਾਰਵਾਈ, ਜਿਵੇਂ ਤੁਹਾਡੀ ਦੁਕਾਨ ਤੇ ਚੋਰੀ ਹੋਈ?
ਸਵੇਰੇ ਐਸਐਚਓ ਸਾਹਿਬ ਆਏ ਸੀਗੇ, ਕੈਮਰੇ ਕੁਮਰੇ ਟ੍ਰੇਸ ਕਰਕੇ ਲੈ ਗਏ। ਦੋ ਮੁੰਡੇ ਨਾਲ ਫੜੇ ਹੋਏ ਸੀਗੇ, ਕਹਿੰਦੇ ਇਹ ਫੜੇ ਨੇ ਅਸੀਂ ਬੰਦੇ। ਬਾਕੀ ਕਹਿੰਦੇ ਇਹ ਨਹੀਂ ਪਤਾ, ਸਵੇਰੇ ਸਾਢੇ ਪੰਜ ਵਜੇ ਇੱਥੇ ਬੰਦੇ ਲੈ ਕੇ ਆਏ ਸੀਗੇ।
ਰਾਤ ਫੜੇ ਨੇ ਜੀ ਉਹ? ਅੱਛਾ, ਸਵੇਰੇ ਜੀ। ਤੁਸੀਂ ਰਾਤ ਇਨਫੋਰਮੇਸ਼ਨ ਕਰਤੀ ਸੀ ਪੁਲਿਸ ਨੂੰ?
ਸਵੇਰੇ ਜਦੋਂ ਪੁਲਿਸ ਨੂੰ ਅਸੀਂ ਨਾਲ ਦੇ ਸਾਢੇ ਚਾਰ ਵਜੇ ਫੋਨ ਕਰਤਾ ਸੀਗਾ।
ਕਿੱਥੇ, ਕਿੰਨੇ ਨੰਬਰ ਤੇ ਫੋਨ ਲਾਇਆ ਜੀ?
ਇਹ ਤਾਂ ਪ੍ਰੇਮੀ ਨੂੰ ਪਤਾ, ਇਹ ਪ੍ਰੇਮੀ ਦਾ
ਨਹੀਂ, ਸੌ ਨੰਬਰ ਤੇ ਲਾਇਆ ਸੀ?
ਸੀ ਆਰ ਤੇ।
ਪੀਸੀਆਰ ਵਾਲੇ ਉਹ ਆਏ ਸੀ, ਦੇਖ ਕੇ ਗਏ ਸੀਗੇ।
ਪੀਸੀਆਰ ਵਾਲੇ, ਹਾਂਜੀ।
ਉਸ ਤੋਂ ਬਾਅਦ ਐਸਐਚਓ ਆਇਆ ਸੀਗਾ ਸਦਰ ਥਾਣੇ ਵਾਲਾ, ਉਹ ਆ ਕੇ ਨਾਲ ਮੁੰਡੇ ਸੀ ਉਹਦੇ ਫੜੇ ਵੇ ਦੋ, ਉਹ ਸਾਰੀ ਵਾਰਦਾਤ ਦੇਖ ਕੇ ਗਿਆ, ਟਾਈਮ ਦੇਖ ਕੇ, ਕੈਮਰੇ ਚੈੱਕ ਕਰਕੇ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਕਿ ਜੇ ਫੜਨਾ ਚਾਹੀਦਾ ਫੜ ਸਕਦੀ ਹੈ, ਸਭ ਕੁਝ ਕਰ ਸਕਦੀ ਹੈ ਪੁਲਿਸ ਜੇ ਆਪਣੇ ਆਈ ਤੇ ਆ ਜੇ।
ਤੁਹਾਨੂੰ ਆਸ ਹੈ ਵੀ ਪੁਲਿਸ ਬੰਦਿਆਂ ਨੂੰ ਫੜੂਗੀ ਜੀ? ਹਾਂਜੀ ਹਾਂਜੀ। ਕਿੰਨੇ ਦਾ ਨੁਕਸਾਨ ਹੈ ਤੁਹਾਡਾ ਜੀ?
ਨੁਕਸਾਨ ਕੋਈ ਨਹੀਂ, ਜ- ਜਾਨੀ ਨੁਕਸਾਨ ਬਚ ਗਿਆ, ਪੰਦਰਾਂ ਹਜ਼ਾਰ ਦਾ ਫੁੱਲ ਨੁਕਸਾਨ ਹੋਇਆ।
ਪੰਦਰਾਂ ਦਾ ਜੀ।
ਇੱਕ ਗਊਸ਼ਾਲਾ ਵਾਲਾ ਗੱਲਾਂ ਸੀ ਉਹ ਸੀ, ਇੱਕ ਪ੍ਰੇਮੀ ਦੇ ਗਊਸ਼ਾਲਾ ਵਾਲਾ ਗੱਲਾਂ ਲੱਗੇ। ਇਹਦਾ ਪ੍ਰੇਮੀ ਨੇ ਰੋਲਾ ਪਾਇਆ ਜੀ, ਜਾਨਾਂ ਬਚ ਗਈਆਂ ਜੀ ਬਸ।
ਠੀਕ ਹੈ ਜੀ।
ਉਹਦਾ ਸਿਮਰਨ ਕਰਨ ਵਾਸਤੇ ਦਿੱਲੀ ਉੱਠਦਾ, ਸਿਮਰਨ ਕਰਨ ਵਾਸਤੇ ਉੱਠਿਆ ਸੀਗਾ ਤਾਂ ਰੌਲਾ ਪੈ ਗਿਆ।
ਹਾਂਜੀ, ਠੀਕ ਹੈ ਜੀ।